ਹੋ ਮੇਰਾ ਵੀਰ ਲੋਹੜੀ ਲਿਆਇਆ। ਲੈ ਬਈ, ਹੁਣ ਭੈਣ ਹੈਗੀ ਆ ਇੱਥੇ, ਹੁਣ ਭੈਣ ਨੂੰ ਦੇਣਾ ਆਪਾਂ ਸਰਪ੍ਰਾਈਜ਼। ਉਹਨੂੰ ਕਹਾਂਗੇ ਵੀ ਲੈ ਭੈਣੇ, ਤੇਰੀ ਲੋਹੜੀ ਲੈ ਕੇ ਆਇਆ ਮੈਂ, ਹੈਂ। ਨਾਲੇ ਭਾਈ ਭੈਣਾਂ ਦਾ ਤਾਂ ਹੱਕ ਹੁੰਦਾ, ਭੈਣਾਂ ਤਾਂ ਵਿਚਾਰੀਆਂ ਮੱਥੇ ਤੇ ਹੱਥ ਧਰ ਕੇ ਉਡੀਕਦੀਆਂ ਨੇ ਆਪਦੇ ਭਾਈ ਨੂੰ ਲੋਹੜੀ ਵਾਲੇ ਦਿਨ ਵੀ ਮੇਰਾ ਬਾਈ ਆਊਗਾ ਲੋਹੜੀ ਲੈ ਕੇ। ਸਾਰਿਆਂ ਨੂੰ ਲੋਹੜੀ ਭਾਈ ਦੇਣੀ ਚਾਹੀਦੀ ਆ ਆਪਦੀਆਂ ਕੁੜੀਆਂ ਨੂੰ, ਕਿਉਂਕਿ ਕੁੜੀਆਂ ਦਾ ਹੈ ਹੀ ਕੌਣ ਹੋਰ? ਪੇਕਿਆਂ ਦੇ ਵਿੱਚ ਭਾਈ ਭਾਈ ਹੁੰਦਾ, ਮਾਂ ਪਿਓ ਹੁੰਦੇ ਨੇ। ਚਲੋ ਜਦੋਂ ਮਾਂ ਪਿਓ ਨਹੀਂ ਹੁੰਦੇ ਫਿਰ ਭਾਈ ਭਾਈ ਰਹਿ ਜਾਂਦਾ, ਭਰਜਾਈ ਰਹਿ ਜਾਂਦੀ ਹੈ। ਹੈਂ, ਲੋਹੜੀ ਤਾਂ ਦੇਣੀ ਬਣਦੀ ਹੈ। ਹੁਣ ਮੇਰੇ ਵਾਲੀ ਕਿਤੇ ਇਹ ਨਾ ਕਹਿ ਦੇ ਵੀ ਲੈ ਭੈਣ ਨੂੰ ਲੋਹੜੀ ਨੂੰ ਕੀ ਸੀ, ਭੈਣ ਤਾਂ ਇੱਥੇ ਹੀ ਹੈ। ਉਹਨੂੰ ਕੀ ਪਤਾ ਹੈ ਵੀ ਭਾਈ ਕੁੜੀਆਂ ਦੇ ਮਨਾਂ ਦੇ ਵਿੱਚ ਕਿੰਨਾ ਚਾਅ ਹੁੰਦਾ ਲੋਹੜੀ ਦੇ ਤਿਉਹਾਰ ਦਾ, ਹੈਂ। ਨਾਲੇ ਭਾਈ ਸਾਰਿਆਂ ਨੂੰ ਮੈਂ ਤਾਂ ਇਹੀ ਕਹਿਣਾ ਵੀ ਜਿਨ੍ਹਾਂ ਦੇ ਧੀਆਂ ਭੈਣਾਂ ਨੇਗੀਆਂ, ਸਾਰਿਆਂ ਨੂੰ ਭਾਈ ਲੋਹੜੀ ਦੇਣ ਦਾ ਹੱਕ ਬਣਦਾ, ਚਾਹੇ ਔਖੇ ਜਾਓ ਚਾਹੇ ਸੌਖੇ ਜਾਓ, ਹੈਂ। ਚੱਲ ਮੇਰੀ ਤਾਂ ਭੈਣ ਮੇਰੇ ਕੋਲ ਹੀ ਆ, ਮੈਂ ਤਾਂ ਅੱਜ ਉਹਨੂੰ ਜਾ ਕੇ ਲੋਹੜੀ ਫੜਾਈ ਦੇਣੀ ਆ। ਆ ਜਾ।
ਆਉਣੀ ਆ। ਤੁਸੀਂ ਕਿੱਥੇ ਗਏ ਤੇ? ਤੜਕੇ ਦੇ ਜਾ ਰਹੇ ਹੋ, ਦੱਸ ਪੁੱਛ ਕੇ ਵੀ ਵਗ ਜਾਇਆ ਕਰੋ ਮਾੜਾ ਮੋਟਾ।
ਓਏ ਮੈਂ ਤਾਂ ਬਾਜ਼ਾਰ ਗਿਆ ਸੀਗਾ, ਹੋਰ ਮੈਂ ਕਿੱਥੇ ਜਾਣਾ?
ਬਾਜ਼ਾਰ?
ਹਾਂ।
ਬਾਜ਼ਾਰ ਕੀ ਕਰਨ?
ਮੈਨੂੰ ਲੱਗਦਾ ਤੂੰ ਭੁੱਲ ਗਈ, ਤੇਰੇ ਯਾਦ ਨਹੀਂ ਹੈਗਾ।
ਕੀ ਭੁੱਲ ਗਈ ਮੈਂ?
ਨਹੀਂ, ਅੱਜ ਲੋਹੜੀ ਆ, ਆ ਦੇ ਭੈਣ ਵਾਸਤੇ ਲੋਹੜੀ ਲੈਣ ਗਿਆ ਸੀ ਮੈਂ ਤਾਂ।
ਹੋ ਹੋ, ਤੇਰੀ ਗੱਲ ਸੱਚੀ ਐ, ਮੈਂ ਤਾਂ ਸੱਚੀ ਦਿਮਾਗ ਚੋਂ ਨਿਕਲ ਗਿਆ। ਹਾਂ ਤਾਂ ਤੁਸੀਂ ਬਾਹਲੀ ਵਧੀਆ ਕਰਿਆ, ਨਾਲੇ ਮੇਰਾ ਵੀ ਤਾਂ ਭਾਈ ਆਉਂਦਾ ਹੋਊ ਹੁਣ, ਫਿਰ ਤਾਂ ਨਾ ਮੈਂ ਘਰ ਸਜਾਉਣੀ ਹੈਗੀ।
ਆਊਗਾ ਭਾਈ ਤੇਰਾ?
ਹਾਂ ਆਊਗਾ, ਲੈ ਆਵੇ ਕਿਵੇਂ ਨਾ, ਹੁਣ ਕੀ ਕਹਾਂ, ਪਹਿਲੀ ਵਾਰ ਆਉਂਦੇ ਨੇ।
ਨਾਲੇ ਮੇਰੀ ਗੱਲ ਸੁਣ, ਅੱਜ ਦੇ ਦਿਨ ਤਾਂ ਉਹਨੂੰ ਆਉਣਾ ਵੀ ਬਣਦਾ ਹੈ, ਤੂੰ ਕੱਲੀ ਕੱਲੀ ਤਾਂ ਭੈਣ ਆ ਉਹਨਾਂ ਦੇ।
ਇਹ ਤਾਂ ਗੱਲ ਹੈਗੀ ਕਦੇ ਪਹਿਲਾਂ ਅੜਕੇ ਹੁਣ ਤਾਂ ਇਸ ਵਾਰੀ ਅੜਕਣਗੇ, ਉਹ ਤਾਂ ਪਹਿਲਾਂ ਹੀ ਆ ਜਾਂਦੇ ਨੇ ਦਿਨ ਦੇ ਦਿਨ ਉਹ ਵੀ।
ਹੈ ਕਿ ਨਹੀਂ? ਮੈਂ ਨਾ ਐ ਸੋਚਦਾ ਸੀ, ਮੈਂ ਕਿਹਾ ਤੂੰ ਸੋਚਦੀ ਹੋਏਗੀ ਵੀ ਭੈਣ ਤਾਂ ਇੱਥੇ ਹੀ ਆ, ਭੈਣ ਨੂੰ ਲੋਹੜੀ ਨੂੰ ਕੀ ਆ। ਪਤਾ ਕੀ ਗੱਲ ਆ, ਇਹ ਜਿਹੜਾ ਲੋਹੜੀ ਦਾ ਤਿਉਹਾਰ ਹੁੰਦਾ ਨਾ, ਇਹ ਇਹੋ ਜਿਹਾ ਹੁੰਦਾ, ਇਹ ਭੈਣ ਭਾਈ ਦੇ ਪਿਆਰ ਨੂੰ ਦਰਸਾਉਂਦਾ ਹੈ। ਤੇ ਭੈਣ ਨੂੰ ਤਾਂ ਭਾਈ ਹਮੇਸ਼ਾ ਉਡੀਕ ਹੁੰਦੀ ਆ ਵੀ ਮੇਰਾ ਭਾਈ ਆਊਗਾ।
ਇਹ ਤਾਂ ਗੱਲ ਹੈਗੀ।
ਚੱਲ ਆਪਾਂ ਉੱਥੇ ਜਾ ਨਹੀਂ ਸਕਦੇ, ਘੱਟੋ ਘੱਟ ਆਪਾਂ ਇੱਥੇ ਤਾਂ ਲਿਆ ਕੇ ਦੇ ਸਕਦੇ ਆਂ।
ਆ ਤਾਂ ਤੁਸੀਂ ਬਾਹਲੀ ਵਧੀਆ ਕਰਿਆ ਜੀ। ਚਲੋ ਆ ਜਾਓ, ਭੈਣ ਅੰਦਰ ਹੀ ਬੈਠੀ ਆ।
ਆ ਜਾ, ਆ ਬਾਹਰ ਆਇਆ।
ਲੈ ਭੈਣ ਤਾਂ ਆ ਬੈਠੀ ਹੈਗੀ।
ਹੋਰ ਵਿਹਲੀ ਸੀ, ਮੈਂ ਕਿਹਾ ਮੈਂ ਬਹਿ ਜਾ ਇੱਥੇ 2 ਮਿੰਟ, ਚੱਲ ਆਰਾਮ ਕਰ ਲਾਂ।
ਆ ਲੈ ਭੈਣੇ।
ਲੈ।
ਨੀ ਮਾਂ ਸਦਕੇ, ਨੀ ਮੇਰੇ ਵੀਰ ਨੂੰ ਮੇਰਾ ਇੰਨਾ ਪਿਆਰ ਹੈਗਾ।
ਲੈ ਪਿਆਰ ਹੋਵੇ ਕਿਉਂ ਨਾ ਭੈਣੇ, ਹੈਂ? ਲੋਹੜੀ ਦਾ ਤਿਉਹਾਰ ਆ, ਲੋਹੜੀ ਵਾਲੇ ਦਿਨ ਤਾਂ ਭੈਣਾਂ ਭਾਈਆਂ ਨੂੰ ਉਡੀਕਦੀਆਂ ਨੇ ਵੀ ਸਾਡੇ ਭਾਈ ਆਉਣਗੇ ਲੋਹੜੀ ਲੈ ਕੇ। ਚੱਲ ਹੁਣ ਮੈਂ ਨਹੀਂ ਜਾ ਸਕਦਾ ਸੀਗਾ ਉੱਥੇ, ਤੂੰ ਸਾਡੇ ਕੋਲੇ ਆਈ ਹੋਈ ਸੀ, ਫਿਰ ਮੈਂ ਭਾਈ ਤੈਨੂੰ ਇੱਥੇ ਲੋਹੜੀ ਲਿਆਤੀ।
ਹੈ।
ਜਿਉਂਦਾ ਰਹਿ।
ਹੁਣ ਮੇਰੀ ਗੱਲ ਸੁਣ, ਹੁਣ ਰਹਿ ਗਿਆ ਤੇਰਾ ਇੱਕ ਸੂਟ।
ਕੋਈ ਨਾ।
ਠੀਕ ਹੈ, ਉਹ ਆਪਦੀ ਭਰਜਾਈ ਨਾਲ ਵਗ ਜੀ, ਜਿਹੜੇ ਤੇ ਹੱਥ ਲਾਏਂਗੀ ਉਹ ਤੈਨੂੰ ਸੂਟ ਮਿਲ ਜੂ।
ਕੋਈ ਨਾ, ਜਿਉਂਦਾ ਰਹਿ ਵੀਰਾ, ਪਰਮਾਤਮਾ ਤੇਰੀ ਬਾਹਲੀ ਵੱਡੀ ਉਮਰ ਕਰੇ। ਮੈਨੂੰ ਤਾਂ ਨਾ ਅੱਜ ਐਂ ਹੋ ਗਿਆ ਵੀ ਮੈਨੂੰ ਤਾਂ ਸਾਰੀ ਪਰਮਾਤਮਾ ਦੀ ਰੱਬ ਦੀ ਸਾਰੀ ਦੁਨੀਆ ਦੀ ਮਾਇਆ ਮਿਲ ਗਈ ਵੀਰਾ, ਜਿਉਂਦਾ ਰਹਿ ਵੀਰਾ।
ਓਹੋ। ਭੈਣਾਂ ਨੂੰ ਆਹੀ ਤਾਂ ਉਮੀਦ ਹੁੰਦੀ ਆ ਆਪਦੇ ਭਾਈਆਂ ਤੋਂ ਹੈ।
ਹਾਂ।
ਹੋਰ ਭੈਣਾਂ ਕਿਹੜਾ ਖਾਣ ਪੀਣ ਦੀਆਂ ਭੁੱਖੀਆਂ ਹੁੰਦੀਆਂ ਨੇ, ਇੱਕ ਬਸ ਮਾਣ ਹੁੰਦਾ ਆਪਦੇ ਭਰਾ ਤੇ ਹੈ।
ਇਹ ਤਾਂ ਗੱਲ ਹੈਗੀ ਹੈ ਜੀ।
ਬਸ ਵੀਰੇ, ਸੱਚੀ ਮੇਰਾ ਮਨ ਦੁਖੀ ਹੋ ਗਿਆ ਅੱਜ। ਜੇ ਅੱਜ ਮੇਰਾ ਪਿਓ ਹੁੰਦਾ, ਐ ਦੇਖਦਾ ਵੀ ਇਹਨਾਂ ਦਾ ਇੰਨਾ ਭੈਣ ਭਾਈਆਂ ਦਾ ਪਿਆਰ।
ਲੈ।
ਓਹੋ, ਕਮਲੀ ਨਾ ਹੋਵੇ ਤਾਂ ਚੁੱਪ ਕਰ, ਐ ਰੋਂਦੇ ਨਹੀਂ ਹੁੰਦੇ।
ਲੈ। ਹੈ?
ਚੁੱਪ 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 ਚੁੱਪ। ਰੋਣਾ ਕਾਦੇ ਵਾਸਤੇ ਹੈ? ਅੱਜ ਬਰੇ ਦਿਨਾਂ ਦੇ ਦਿਨ ਆ, ਅੱਜ ਨਾ ਅੱਖਾਂ ਦੇ ਵਿੱਚ ਪਾਣੀ ਲੈ ਕੇ ਆ, ਮਨ ਨਾ ਦੁਖੀ ਕਰ।
ਹਾਂ।
ਅੱਜ ਤਾਂ
ਹਾਂ,
ਜਿਉਂਦਾ ਰਹਿ।
ਸਮਾਂ ਦੀ ਸੁੱਖੀ ਸਾਂ ਦੀ ਖੁਸ਼ੀ ਮਨਾਵਾਂਗੇ ਆਪਾਂ ਹੈ।
ਲੈ ਖੁਸ਼ੀ ਹੈ ਵੀਰੇ, ਇਦੋਂ ਵੱਡੀ ਮੈਨੂੰ ਖੁਸ਼ੀ ਕਿਵੇਂ ਮਿਲੂ ਜਦੋਂ ਮੇਰੇ ਭਾਈ ਮਿਲਦਾ। ਮੇਰਾ ਮੈਂ ਆ ਸਾਰਾ ਮੇਜ਼ ਭਰਤਾ ਲਿਆ ਕਿ ਸਮਾਨ, ਇੰਨੇ ਪੈਸੇ ਕਿਉਂ ਲਾਉਂਦਾ ਤੀ ਵੀਰੇ? ਥੋੜੇ ਜਿਹੇ ਪੈਸੇ ਲਾ ਦਿੰਦਾ ਹੈ।
ਲੈ, ਭੈਣਾਂ ਦੀ ਖੁਸ਼ੀ ਨਾਲੋਂ ਪੈਸੇ ਕਿਤੇ ਜ਼ਿਆਦਾ ਪਿਆਰੇ ਹੁੰਦੇ ਨੇ ਹੈ।
ਕਮਾਲ ਕਰਦੀ ਆ। ਹਾਂ,
ਹਾਏ ਮੇਰੀ ਭਰਜਾਈ, ਮੇਰੀ ਭਾਬੀ ਵੀ ਇੰਨਾ ਕਰਦੀ ਹੈ ਮੇਰਾ।
ਭੈਣਾਂ ਦੀ ਖੁਸ਼ੀ ਪਿਆਰੀ ਹੁੰਦੀ ਹੈਗੀ ਹੈ।
ਉਹ ਪੈਸਾ ਤਾਂ ਭੈਣੇ ਹੱਥ ਦੀ ਮੈਲ ਹੈ, ਰਿਸ਼ਤੇ ਕਿਤੇ ਥਿਆਉਂਦੇ ਨੇ ਹੈ?
ਹਾਏ ਹਾਏ,
ਹਾਂ,
ਤਾਂ ਹੀ ਤਾਂ ਕਹਿੰਦੀ ਹਾਂ ਵੀਰੇ,
ਪੈਸਾ ਤਾਂ ਫੇਰ ਵੀ ਬਣ ਜੂ, ਰਿਸ਼ਤੇ ਨਹੀਂ ਥਿਆਉਂਦੇ ਹੁੰਦੇ।
ਸਭ ਤੋਂ ਪਵਿੱਤਰ ਰਿਸ਼ਤਾ ਵੀਰੇ ਭੈਣ ਭਰਾ ਦਾ ਹੁੰਦਾ। ਮੈਨੂੰ ਤਾਂ ਐ ਹੁੰਦਾ ਵੀ ਵੀਰ ਮੈਨੂੰ ਹੁਣ ਰੁੱਖਾ ਜਿਹਾ ਬੋਲਣ ਲੱਗ ਗਿਆ, ਖਬਰ ਨੀ ਮੇਰਾ ਪਿਆਰ ਕਰਦਾ ਹੋਊ, ਖਬਰ ਨੀ ਨਾ।
ਲੈ
ਲੈ ਕਹਿੰਦੇ ਨੇ
ਮੇਰੇ ਵੀਰ ਦੇ ਤਾਂ ਢਿੱਡ 'ਚ ਮੇਰਾ ਉਨੀ ਪਿਆਰ ਹੈਗਾ ਹਨਾ।
ਲੜਦੇ ਭੈਣ ਭਾਈ ਬੇਸ਼ੱਕ ਕਿੰਨਾ ਮਰਜ਼ੀ ਹੋਣ, ਕਹਿੰਦੇ ਨਹੀਂ ਹੁੰਦੇ ਸਿਆਣੇ, ਅਖ ਨੌਹਾਂ ਨਾਲੋਂ ਮਾਸ ਨਹੀਂ ਟੁੱਟਿਆ ਕਰਦਾ।
ਹਾਂ ਹਮ, ਤਾਂ ਹੀ ਤਾਂ ਕਹਿੰਦੇ ਮੈਂ।
ਭੈਣ ਭਾਈ ਤਾਂ ਭੈਣ ਭਾਈ ਹੁੰਦੇ ਨੇ।
ਉਹ ਕਹਿੰਦੇ ਨਹੀਂ ਹੁੰਦੇ, ਉਹ ਕਹਿੰਦਾ ਮੈਨੂੰ ਐ ਲੱਗਦਾ ਤੂੰ ਰੋ ਕੇ ਆਇਆ, ਕਹਿੰਦਾ ਨਹੀਂ ਬਾਈ ਮੇਰੀ ਸ਼ਕਲ ਹੀ ਇਹੋ ਜਿਹੀ ਐ।
ਹਾਂ।
ਉਹ ਗੱਲ ਐ, ਮੇਰੇ ਤਾਂ ਮੂੰਹ ਹੀ ਇਹੋ ਜਿਹਾ ਹੈ।
ਨਾ ਵੀਰੇ, ਮੂੰਹ ਕਿਆ ਹੈ, ਬਥੇਰੇ ਰੰਗ ਭਾਗ ਲਾਏ ਹੋਏ ਨੇ।
ਲੜਾਈ ਦਾ ਗੱਡਾ ਹੂੰ ਤਾਂ ਮੈਂ ਤੈਨੂੰ ਬਥੇਰਾ ਪਿਆਰ ਕਰਦਾ।
ਕਰਦੇ ਹੀ ਆ ਵੀਰੇ, ਮੇਰਾ ਭਾਈ ਤਾਂ ਬਾਹਲਾ ਹੀ ਸਿਆਣਾ ਹੋ ਗਿਆ, ਮੈਨੂੰ ਤਾਂ ਐ ਸੀ ਭੁੱਲ ਗਿਆ ਹੋਣਾ ਕਿਤੇ, ਵਿਆਹ ਤਿਉਹਾਰ ਕਰਨੇ ਹੋਣ ਕਿਤੇ।
ਹਾਂ, ਹੋਰ ਹੁਣ ਅੱਜ ਤਾਂ ਆਪਣੇ ਘਰੇ ਦੋ ਦੋ ਖੁਸ਼ੀਆਂ ਨੇ, ਨਾਲੇ ਤਾਂ ਆਪਾਂ ਦੇਖ ਲਾ ਆਪਾਂ ਲੋਹੜੀ ਮਨਾਵਾਂਗੇ
ਹਾਂ, ਨਾਲੇ ਵਿਆਹ ਹੈ ਵੀਰੇ
ਹੂੰ,
ਹੈ, ਨਾਲੇ ਵਿਆਹ ਦੀ ਲੋਹੜੀ ਮਨਾਵਾਂਗੇ
ਹਨਾ।
ਹੋਰ ਇਹ
ਹੈ।
ਹਾਂ, ਤਾਂ ਹੀ ਤਾਂ ਕਹਿੰਦੇ ਵੀਰੇ, ਇਹੀ ਜਿਹੀ ਖੁਸ਼ੀ ਤਾਂ ਪਰਮਾਤਮਾ ਹਰੇਕ ਦੇ ਲਿਆਵੇ, ਪਰ ਆਪਣੇ ਮਾਂ ਪਿਓ ਨੇ ਨੀ ਦੇਖਣਾ।
ਤਾਂ ਗੱਲ ਹੈਗੀ ਹੈਗੀ,
ਜਦੋਂ ਵਿਆਹ ਤਿਉਹਾਰ ਹੁੰਦਾ ਨਾ ਵੀਰਾ, ਉਦੋਂ ਮੇਰੇ ਮਾਂ ਪਿਓ ਬਲਾਈ ਯਾਦ ਆਉਂਦੇ ਨੇ ਜੀ।
ਇਹ ਤਾਂ ਗੱਲ ਹੈਗੀ
ਉਹ ਕੋਈ ਨਾ,
ਹਮ।
ਹੈਗੀ।
ਹੁਣ ਜਿਵੇਂ ਕਹਿੰਦੇ ਹੁੰਦੇ ਆ ਵੀ ਜਿਹੜੀ ਚੀਜ਼ ਰੱਬ ਨੂੰ ਪਿਆਰੀ ਐ ਉਹ ਭਾਈ ਆਪਣੇ ਕੋਲੇ ਛੱਡਦਾ ਨਹੀਂ, ਖੋਹ ਕੇ ਲੈ ਜਾਂਦਾ ਆਪਾਂ ਤੋਂ ਹੈ।
ਤਾਂ ਹੀ ਤਾਂ ਕਹਿੰਦੇ ਵੀਰੇ, ਨਹੀਂ ਮੈਨੂੰ ਇੱਥੇ ਬੈਠਣ ਦੀ ਕੀ ਲੋੜ ਸੀ, ਦਿਨ ਦੇ ਦਿਨ ਆਉਂਦੀ ਹੈ ਨਾ, ਸਾਰੀ ਜ਼ਿੰਮੇਵਾਰੀ ਮੈਨੂੰ ਸਾਂਭਣੀ ਪੈਗੀ।
ਇਹ ਤਾਂ ਗੱਲ
ਆ ਵੀਰ ਤਾਂ ਮੇਰਾ ਨਿਆਣਾ ਹੈਗਾ, ਜਵਾਕਾਂ ਵਾਂਗੂ ਪਾਲਿਆ ਮੈਂ।
ਕੋਈ ਨਾ।
ਉਹ ਚੱਲ ਮਾਂ ਪਿਓ ਦਾ ਦੁੱਖ ਹੁੰਦਾ ਤਾਂ ਹੈਗਾ ਭੈਣੇ, ਹੁਣ ਫਿਰ ਕੀ ਕਰੀਏ ਹੈ। ਸੋ ਜਿਸ ਤਨ ਲੱਗੇ ਸੋ ਤਨ ਜਾਣੇ, ਉਹੀ ਰੱਬ ਉਸੇ ਤਨ ਨੂੰ ਹੀ ਪਤਾ ਹੁੰਦਾ ਜਿਹਤੇ ਲੱਗੀਆਂ ਹੁੰਦੀਆਂ, ਲੋਕਾਂ ਦੀਆਂ ਤਾਂ ਗੱਲਾਂ ਹੋ ਜਾਂਦੀਆਂ ਨੇ।
ਤਾਂ ਹੀ ਤਾਂ ਕਹਿੰਦੇ ਵੀਰਾ।
ਚੱਲ ਮਾਂ ਪਿਓ ਮਾਂ ਪਿਓ ਹੀ ਹੁੰਦਾ, ਭੈਣ ਭਾਈ ਭੈਣ ਭਾਈ ਹੁੰਦੇ ਆ, ਰਿਸ਼ਤੇ ਤਾਂ ਰਿਸ਼ਤੇ ਹੀ ਨੇ ਭੈਣੇ।
ਹਾਂ, ਚੱਲ ਵੀਰੇ, ਅੱਜ ਤਾਂ ਪਿਓ ਵਾਲਾ ਭਾਈ ਵਾਲਾ ਸਾਰੇ ਰਿਸ਼ਤੇ ਨਿਭਾਤੇ ਮੇਰੇ ਵੀਰ ਨੇ ਹਨਾ।
ਉਹ ਤਾਂ ਫਿਰ ਕਰਨੀ ਸੀ ਭੈਣੇ।
ਹਾਂ, ਹੁਣ ਮੈਨੂੰ ਐਂ ਦੱਸ, ਸੂਟ ਕਿਹਾ ਜਾ ਲਿਆ ਕੇ ਦੇਵੇਂਗਾ ਮੈਨੂੰ?
ਸੂਟ ਮੈਂ ਤੈਨੂੰ ਕਹਿ ਤਾ
ਸੂਟ?
ਹੂੰ,
ਵੀ ਜਿਹੜੇ ਤੇ ਹੱਥ ਲਾਏਂਗੀ ਉਹ ਮਿਲੂ।
ਚਲ ਠੀਕ ਹੈ ਫਿਰ, ਅਸੀਂ ਤਾਂ ਬਠਿੰਡੇ ਜਾ ਕੇ ਆਵਾਂਗੇ ਦੋਨੇ ਭੈਣ ਭਾਈ। ਮੈਂ ਤਾਂ 5-6 ਹਜ਼ਾਰ ਵਾਲਾ ਲਊ ਨਾ ਤਾਂ ਮੇਰੇ ਭਤੀਜੇ ਦਾ।
ਭੈਣ ਭਾਈ ਨਹੀਂ, ਭੈਣ ਤੇ ਭਰਜਾਈ, ਹੁਣ ਇਹਦੀ ਵਾਰੀ ਆ, ਮੈਂ ਤਾਂ ਭਾਈ ਜਾਇਆ ਆ।
ਮੇਰੀ ਭਾਬੀ ਤਾਂ ਉਦੋਂ ਵੀ ਖੁੱਲੇ ਦਿਲ ਦੀ, ਉਦੋਂ ਵੀ ਹੋਈ ਆ।
ਹਾਂ।
ਨਾਲੇ ਤਾਂ ਮੈਂ ਲਊਂਗੀ ਹੁਣ ਮੁੰਡੇ ਦੇ ਵਿਆਹ ਦੇ ਦੋ ਤਿੰਨ ਸੂਟ, ਇੱਕ ਲਊਂਗੀ ਮੈਂ ਲੋਹੜੀ ਦਾ, ਮੈਂ ਤਾਂ ਇਕੱਠੇ ਤਿੰਨ ਚਾਰ ਲੈ ਕੇ ਆਉਂਗੀ।
ਕੋਈ ਨਾ, ਜਿੰਨੇ ਸੂਟ ਲੈਣੇ ਹੋਵੇ ਓਨੇ ਲੈ ਲਈ।
ਬਸ ਠੀਕ।
ਮੈਂ ਤਾਂ ਤੈਨੂੰ ਦੁਕਾਨ ਤੇ ਜਾ ਕੇ ਬਹਾ ਦੂੰਗੀ।
ਬਸ ਠੀਕ ਆ, ਆਹੀ ਲਾਲ ਗੁਲਾਲ ਜਿਹੇ ਕਿੱਦੇ ਦੇ ਪਾਈ ਫਿਰਦੇ।
ਉਹ ਐਂ ਆ ਭੈਣੇ, ਉੱਥੇ ਨਾ ਬਠਿੰਡੇ ਮੈਂ ਕੱਲ ਮੋਬਾਈਲ 'ਚ ਦੇਖਦਾ ਸੀ ਵੀਡੀਓ ਜੀ, ਉੱਥੇ ਸੇਲ ਲੱਗੀ ਹੋਈ ਆ, 160 ਰੁਪਈਆਂ ਦਾ ਸੂਟ ਆ ਕਹਿੰਦੇ।
ਲੈ, ਦੇਖ।
ਜਿੰਨੇ ਮਰਜ਼ੀ ਲਿਆਈ, ਭਾਵੇਂ ਘੰਟੇ ਘੰਟੇ ਬਾਅਦ ਬਦਲੀ ਜਾਈਂ।
ਉਹੀ ਦਿਲ ਦਿਖਾਤਾ ਨਾ, ਉਹੀ ਓਡਾ ਕੁ ਜਿੱਡਾ ਕੁ ਦਿਲ ਹੈਗਾ, ਓਡਾ ਹੀ ਦੱਸਤਾ।
ਇਹ ਮੇਰੀ ਗੱਲ ਸੁਣ ਲੈ, ਇਹ ਤੈਨੂੰ ਜਾਣ ਜਾਣ ਕੇ ਊਈਂ ਚਿੜਾਉਂਦਾ ਰਹਿੰਦਾ ਗਾ। ਇਹਨੂੰ ਪਤਾ ਵੀ ਮੇਰੀ ਭੈਣ ਚਿੜੂਗੀ ਫਿਰ।
ਉਹ ਨਹੀਂ, ਐਂ ਆ, ਜੇ ਪੈਸੇ ਘੱਟ ਲਾਉਂਗੇ ਫਿਰ ਸੂਟ ਵੱਧ ਆ ਜਾਣਗੇ ਭਾਈ, ਫਿਰ ਭਾਵੇਂ ਘੰਟੇ ਘੰਟੇ ਬਾਅਦ ਬਦਲੀ
ਮੇਰੀ ਗੱਲ ਸੁਣ ਲੈ ਵੀਰੇ, ਬੇਸ਼ੱਕ ਦੀ ਨਾ ਪਿਆਰ ਨਾਲ ਤਾਂ ਧੱਕਾ ਦੇ ਦੇ ਮੈਨੂੰ, ਉਹ ਵੀ ਮਨਜ਼ੂਰ ਆ, ਉਹ ਵੀ ਮੈਨੂੰ ਐ ਲੱਗੂ ਵੀ ਮੇਰੇ ਭਾਈ ਨੇ ਤਾਂ ਨਾ ਮੈਨੂੰ ਪੀਂਘੇ ਤੇ ਬਿਠਾ ਕੇ ਝੂਟਾ ਦਿੱਤਾ ਹੈਗਾ।
ਨਾ ਨਾ ਭੈਣੇ, ਲੈ ਧੱਕੇ ਕਾਹਤੋਂ ਮਾਰਨੇ? ਸੁੱਖੀ ਸਾਂਦੀ ਭੈਣਾਂ ਨੂੰ ਆਪਦੇ ਕੋਈ ਧੱਕੇ ਮਾਰਦੇ ਹੁੰਦੇ ਆ ਭਾਈ, ਹੈਂ?
ਜਿਉਂਦਾ ਰਹਿ ਵੀਰੇ, ਪਰਮਾਤਮਾ ਬਾਹਲੀ ਵੱਡੀ ਉਮਰ, ਐਈਂ ਤੂੰ ਲੋਹੜੀਆਂ ਦੀਵਾਲੀਆਂ ਦਿੰਦਾ ਰਹੇ, ਤੈਨੂੰ ਦਾਤਾ ਉਦੋਂ ਵੱਧ ਦਿੰਦਾ ਰਹੇ ਵੀਰੇ।
ਹਾਂ, ਚਲ ਕੋਈ ਨਾ, ਤਾਂ ਪਰਮਾਤਮਾ ਦਾ ਸ਼ੁਕਰਾਨਾ ਭਾਈ, ਹਨਾ।
ਅਸੀਂ ਤਾਂ ਕਹਿੰਦੇ ਆ।
ਧੰਨ ਨੇ ਉਹ ਭਰਾ ਜਿਨ੍ਹਾਂ ਦੇ ਭੈਣਾਂ ਨੇਗੀਆਂ, ਜਿਨ੍ਹਾਂ ਦੇ ਵਿਚਾਰੇ ਦੇ ਭੈਣਾਂ ਹੀ ਹੈ ਨਹੀਂ।
ਇਹ ਤਾਂ ਗੱਲ ਹੈਗੀ।
ਉਹ ਕੀ ਲੋਹੜੀ ਮਨਾਉਣ ਵਿਚਾਰੇ, ਹਨਾ।
ਇਹ ਵੀ ਗੱਲ ਹੈਗੀ ਆ, ਜਿਹੜੀਆਂ ਭੈਣਾਂ ਦੇ ਭਰਾ ਹੀ ਨਹੀਂ ਹੈਗੇ,
ਭਰਾ ਹੀ ਨਹੀਂ ਹੈਗੇ, ਬਿਲਕੁਲ ਬਿਲਕੁਲ।
ਭਰਾ ਤਾਂ ਸਾਰੀ ਉਮਰ ਦੀ ਵਰਤਨ ਦੀ ਸਕੀਮ।
ਮੈਂ ਤਾਂ ਆਪ ਭਾਈ ਇਹੀ ਅਰਦਾਸ ਕਰਦਾ ਹੁੰਦਾ ਸੀ ਰਾਹ 'ਚ, ਮਹਾਂ ਸੱਚੇ ਪਾਤਸ਼ਾਹ, ਭੈਣ ਭਾਈ ਦਾ ਰਿਸ਼ਤਾ ਇਹੋ ਜਿਹਾ ਭਾਈ, ਸਾਰੇ ਭਰਾਵਾਂ ਨੂੰ ਭੈਣਾਂ ਕੋਲੇ ਜ਼ਰੂਰ ਜਾਣਾ ਚਾਹੀਦਾ। ਆਹ ਦਿਨ ਤਾਂ ਲੋਹੜੀ ਦਾ ਜਿਹੜਾ ਤਿਉਹਾਰ ਹੁੰਦਾ, ਇਹ ਤਾਂ ਹੁੰਦਾ ਹੀ ਹੁੰਦਾ ਹੈ ਕਿ ਨਹੀਂ?
ਤਾਂ ਕੁੜੀਆਂ।
ਤੂੰ ਐਂ ਕਰ, ਹੁਣ ਬਣਾ ਵਧੀਆ ਜਿਹੀ ਚਾਹ, ਨਾਲੇ ਆਪਾਂ ਖਾਂਦੇ ਹਾਂ ਚਾਹ ਨਾਲ ਬਰਫੀ, ਭੈਣ ਵਾਲੀ ਲੋਹੜੀ 'ਚ ਹੀ ਖਾ ਲਾਂਗੇ ਆਪਾਂ ਵੀ।
ਊ ਮੈਂ ਮਰ ਜਾਂ। ਹਾਏ, ਦੇਖ ਲੈ, ਇੱਕ ਝਾਫੇ ਨਾਲ ਦੋ ਬੋਰੀਆਂ ਬੰਦ ਕਰਤੀਆਂ, ਨਾ ਤਾਂ ਆਪਦੇ ਘਰ ਦਾ ਲੋਹੜੀ ਦਾ ਸਮਾਨ ਲੈਂਦਾ, ਉਹੀ ਭੈਣ ਨੂੰ ਤਾਂ ਨਾ ਭਾਈ, ਮੈਂ ਤਾਂ ਆਪਦੇ ਸਹੁਰੀ ਲੈ ਕੇ ਜਾਊਂਗੀ, ਉੱਥੇ ਵੰਡੂੰ ਦਰਾਣੀਆਂ ਜਠਾਣੀਆਂ ਚ ਮੈਂ।
ਉਹ ਪ੍ਰਾਹੁਣੇ ਨੂੰ ਜਿੱਦਣ ਜਾਣਾ ਹੋਊ, ਉਦੋਂ ਤਾਂ ਲੋਹੜੀ ਬੇਹੀ ਹੋ ਜੂਗੀ। ਹੈਂ, ਹੁਣ ਤਾਂ ਤੈਨੂੰ ਵਿਆਹ ਤੋਂ ਮਗਰੋਂ ਹੀ ਜਾਣ ਦੇਵਾਂਗੇ, ਓਨਾ ਚਿਰ ਨਹੀਂ ਜਾਣ ਦਿੰਦੇ।
ਫੜਾ ਆਉਂਗੀ ਜਾ ਕੇ।
ਲੈ, ਹਾਏ ਦੇਖ ਤੂੰ, ਆਪਾਂ ਸਮਾਨ, ਉਹੀ ਤਾਂ ਗੱਲ ਹੈਗੀ, ਫੇਰ ਉਹੀ ਗੱਲ ਆ ਭੈਣ ਵਾਲੀ। ਆਪਾਂ ਤਾਂ ਸਮਾਨ ਹੋਰ ਅੰਦਰ ਪਿਆ ਗਾ।
ਬਸ ਫਿਰ ਤੂੰ ਚਾਹ ਬਣਾ, ਫਿਰ ਉਹ ਲਿਆ, ਚੱਕ ਲਿਆ।
ਹਾਂ, ਉਹ ਚੱਕ ਲਿਆਵਾਂਗੇ, ਉਹ ਖਾ ਲਾਂਗੇ। ਮੇਰੀ ਗੱਲ ਸੁਣ, ਇਹ ਸਰੀਕੇ ਦੇ ਵਿੱਚ ਮਾਣ ਤਾਣ ਹੁੰਦਾਗਾ।
ਵੰਡ ਕੇ ਇਹਦਾ ਸਮਾਨ ਮੇਰਾ ਸਾਂਭ ਤੇ ਮੇਰੇ ਬੈਗ 'ਚ ਪਾ ਦੇ।
ਕੋਈ ਨਾ, ਹੁਣੇ ਪਾ ਦੇ। ਨਾਲੇ ਆ ਰਿਉੜੀਆਂ ਨਾ ਮੂੰਹ, ਇਹਨਾਂ ਨੇ ਕਿਹੜਾ ਖਰਾਬ ਹੋਣਾ, ਸਿਆਲ ਦਾ ਮਹੀਨਾ।
ਹਾਂ, ਭਾਈ ਨੂੰ ਤਾਂ ਐ ਸੁਭਾਅ ਹੈ, ਜਾਂਦਾ ਹੋਇਆ ਮੁੱਠੀ ਗੀਜੇ 'ਚ ਪਾਈ, ਜਾਂਦੇ ਨੂੰ ਮੁੱਠੀ ਮੇਰੇ ਤਾਂ ਹੱਥ ਨੂੰ ਲਵੇ ਲਾ ਦੂਗਾ ਇਹ।
ਨਾ ਨਾ ਭੈਣੇ, ਇਹ ਤਾਂ ਦੇਖ ਤੇਰੀ ਐ, ਇਹ ਤਾਂ ਖਾਂਦੇ ਨਹੀਂ ਹੈਗੇ, ਸਾਡੀ ਤਾਂ ਉੱਧਰ ਪਈ ਆ, ਅਸੀਂ ਤਾਂ ਲਿਆ ਕੇ ਪਹਿਲਾਂ ਹੀ ਰੱਖ ਲਈ ਸੀ।
ਨਾ ਖਾ ਲਾ, ਤਾਂ ਮੇਰੇ ਵੀਰ ਨੂੰ ਕਿਹੜਾ
ਹਾਂ।
ਨਾਲੇ ਮੁੰਡਾ ਹਜੇ ਤੱਕ ਸੁੱਤਾ ਪਿਆ ਗਾ ਅੰਦਰ, ਉਹ ਉੱਠੇ ਹੀ ਨਹੀਂ ਹੈਗਾ।
ਉਹ ਨਾਲੇ ਚਾਹ ਚੂਹ ਬਣਾ ਲਾ, ਨਾਲੇ ਉਹਨੂੰ ਉਠਾ ਦੇ।
ਮੈਂ ਚਾਹ ਬਣਾ ਲੈਣੀ, ਉੱਠ ਕੇ ਤਾਂ ਆ ਜਾਊਗਾ ਉਹ।
ਬਰੇ ਦਿਨਾਂ ਦੇ ਦੇਣਾ ਅੱਜ, ਤੈਨੂੰ ਪਤਾ ਲੋਹੜੀ ਦਾ ਦਿਨ ਹੈਗਾ, ਹੈਂ? ਉਠਾ ਦੇ ਉਹਨੂੰ ਪਰੇ।
ਚੱਲ ਆਹ ਸਮਾਨ ਤੇਰੇ ਬੈਗ ਚ ਪਾ ਦਾਂ?
ਹਾਂ ਹਾਂ, ਚੱਕ ਲੈ ਜਾ, ਲੈ ਜਾ, ਲੈ ਜਾ।
ਚੰਗਾ। ਚੱਕ।
ਕਿਤੇ ਉੱਤ ਕੁੱਤ ਨਾ ਕਰਦੀਂ ਮੇਰਾ।
ਨਹੀਂ ਨਹੀਂ, ਲੈ।
ਹਾਂ।
ਨਾਲੇ ਭੈਣੇ ਕੱਲ ਨੂੰ ਇੱਕ ਮਾਘੀ ਆ, ਕੱਲ ਨੂੰ ਮਾਘੀ ਵਾਲੇ ਦਿਨ ਕਹਿੰਦੇ ਤੜਕੇ ਸਦੇਹਾਂ ਨਹਾ ਕੇ ਬੰਦੇ ਦੇ ਵਾਲ ਸਿਉਣੇ ਦੇ ਹੋ ਜਾਂਦੇ ਆ।
ਹੋਰ।
ਹਨਾ?
ਬਣਦੇ ਹੁੰਦੇ ਨੇ, ਕਹਿੰਦੇ ਤਾਂ ਹੁੰਦੇ ਨੇ, ਦੇਖੇ ਤਾਂ ਮੈਂ ਨਹੀਂ ਅੱਜ ਤੱਕ, ਬਣਦੇ ਕਹਿੰਦੇ ਨੇ। ਚੱਲ ਹੋਰ ਨਹੀਂ, ਰੱਬ ਦਾ ਨਾਂ ਲੈਤਾ ਜਾਂਦਾ ਵੀ ਗੁਰੂ ਘਰ ਜਾ ਆਉਂਦਾ ਅਗਲਾ, ਹਨਾ।
ਰੱਬ ਦਾ ਉਹ ਬਸ ਇਹੀ ਹੁੰਦਾ ਵੀ ਚੱਲ ਭਾਈ ਤਿਉਹਾਰ ਤੋਂ ਅਗਲੇ ਦਿਨ ਸੰਗਰਾਂਦ ਹੁੰਦੀ ਆ, ਬੰਦਾ ਤੜਕੇ ਨਹਾ ਧੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦਾ, ਐਨੇ ਨਾਲ ਚੱਲ ਭਾਈ ਆਏ ਆ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਦਾ ਸਾਰੇ ਪਰਿਵਾਰ ਤੇ।
ਹਾਂ, ਜਿਹੜੇ ਦੁਨੀਆ ਦੇ ਦਾਤੇ ਸਭ ਦਾ ਫਿਕਰ ਹੈ ਉਹਨਾਂ ਨੂੰ ਨਾ।
ਹਾਂ।
ਆਪਾਂ ਤਾਂ ਆਪਦਾ ਇਕੱਲੇ ਢਿੱਡ ਦਾ ਫਿਕਰ ਹੈ, ਉਹਨਾਂ ਨੂੰ ਸਾਰੀ ਦੁਨੀਆ ਦਾ, ਦੁਨੀਆ ਦੇ ਮਾਲਕ ਨੇ ਨਾ।
ਸਾਰੀ ਦੁਨੀਆ ਸਹੀ ਗੱਲ ਆ, ਸਹੀ ਗੱਲ ਆ।
ਕੋਈ ਨਾ, ਸੁਨੇਹਾ ਠਾਉਂਗੀ ਤੜਕੇ, ਤੱਤਾ ਪਾਣੀ ਕਰਕੇ ਰੱਖ ਦੂੰ, ਨਹਾ ਲਈ ਵੀਰ ਬਣ ਕੇ।
ਨਾ ਨਾ, ਕੋਈ ਨਹੀਂ ਕੋਈ ਨਹੀਂ, ਮੈਂ ਤਾਂ ਤੜਕੇ ਸਭ ਤੋਂ ਪਹਿਲਾਂ ਹੀ ਨਹਾ ਲੂੰਗਾ।
ਦੇਖੂ ਜਦੋਂ ਉੱਠ ਖੜਿਆ, ਪੁੱਜਾਂ ਲਾ ਲਾ ਕੇ ਠਾਉਂਗੀ ਮੈਂ।
ਕਿਹੜੀ ਦੇਵੀ ਐ ਇਹ ਓਏ ਜਿਹੜਾ ਤੜਕੇ ਤੜਕੇ ਨਾਂ ਜਪੀ ਜਾਂਦਾ ਤੂੰ?
ਕੀ ਹੋ ਗਿਆ ਡੈਡੀ? ਕੀ ਦੇਵੀ, ਕੀ ਗੱਲਾਂ ਕਰੀ ਜਾਂਦੇ ਹੋ ਸਵੇਰੇ ਸਵੇਰੇ?
ਉਹ ਕਿਸੇ ਵੇਲੇ ਤੜਕੇ ਉੱਠਣ ਸਾਰ ਘੱਟੋ ਘੱਟ ਰੱਬ ਦਾ ਨਾਮ ਲੈ ਲਿਆ ਕਰੋ, ਰੱਬ ਦੇ ਬੰਦਿਆ।
ਮੈਂ ਕੀ ਕਰਤਾ, ਸਵੇਰੀ ਗੱਲ ਪੈ ਗਏ? ਮੈਂ ਤਾਂ ਹੀਰ ਨੂੰ ਬਾਜ ਮਾਰ ਰਿਹਾ, ਉਹ ਮੈਨੂੰ ਦਿਖੀ ਨਹੀਂ ਕਿਸੇ।
ਹਾਂ, ਮੈਂ ਉਹੀ ਗੱਲ ਕਰਦਾ ਵੀ ਉਹ ਦੇਵੀ ਤਾਂ ਦਿਖੀ ਨਹੀਂ ਮੈਨੂੰ ਵੀ, ਮੈਨੂੰ ਲੱਗਦਾ ਉਹ ਊਂ ਨਾ ਟੱਪ ਗਈ ਹੋਵੇ। ਮੈਨੂੰ ਹੋਰ ਸ਼ੱਕ ਲੱਗਦਾ ਯਾਰ।
ਕੀ ਸ਼ੱਕ ਲੱਗਦਾ ਤੁਹਾਨੂੰ?
ਵੀ ਨਿੱਕਾ ਵੀ ਮੈਨੂੰ ਦਿਖਦਾ ਨਹੀਂ ਹੈਗਾ ਘਰੇ, ਕਿਤੇ ਨਿੱਕੇ ਨਾਲ ਤਾਂ ਨਹੀਂ?
ਡੈਡੀ, ਤੁਹਾਨੂੰ ਸ਼ਰਮ ਆਉਂਦੀ ਹੈ? ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਮੈਨੂੰ ਤਾਂ ਤੁਸੀਂ ਬੁਰਾ ਭਲਾ ਕਹਿ ਲੈਂਦੇ ਹੋ, ਉਹ ਵਿਚਾਰੀ ਜਵਾਕੜੀ ਨੂੰ ਤਾਂ ਛੱਡ ਦਿਓ ਤੁਸੀਂ। ਆਹ ਦੇਖ ਲੈ ਮੰਮੀ, ਡੈਡੀ ਕਹਿੰਦਾ ਕਿ ਨਿੱਕਾ ਵੀ ਨਹੀਂ ਹੈਗਾ ਘਰੇ ਤੇ ਹੀਰ ਵੀ ਨਹੀਂ ਹੈਗੀ, ਵੀ ਇੱਕ ਦੂਜੇ ਨਾਲ ਭੱਜ ਗਏ ਖਬਣੀ। ਨਿੱਕਾ ਤਾਂ ਮੈਨੂੰ ਦੱਸ ਕੇ ਗਿਆ ਟੂਰਨਾਮੈਂਟ ਆ ਕੋਈ, ਉੱਥੇ ਗਿਆ ਉਹ।
ਨਾ ਫਿਰ ਤੇਰੇ ਕਿਉਂ ਮਿਰਚਾਂ ਲੱਗੀਆਂ ਨੇ?
ਤੇ ਹੁਣ ਲੜਨ ਨਾ ਮਿਰਚਾਂ, ਉਹ ਇਹੋ ਜਿਹੀ ਕੁੜੀ ਹੈਗੀ, ਉਹੀ ਗਲਤ ਮਲਤ ਸੋਚੀ ਜਾਂਦੇ ਆ।
ਕਮਾਲ ਕਰਦਾ ਯਾਰ ਤੂੰ, ਤੇਰੀ ਫਰੈਂਡ ਆ ਉਹ ਭਾਈ, ਤੂੰ ਉਹਨੂੰ ਜੰਮਿਆ ਨਹੀਂ ਹੈਗਾ, ਤੂੰ ਪਿਓ ਨਹੀਂ ਹੈਗਾ ਉਹਦਾ ਵੀ ਤੈਨੂੰ ਇੰਨਾ ਦੁੱਖ ਲੱਗਿਆ ਉਹਦੀ ਗੱਲ ਦਾ।
ਤੁਸੀਂ ਮਾੜਾ ਮੋਟਾ ਚੁੱਪ ਵੀ ਕਰਿਆ ਕਰੋਗੇ? ਸਵੇਰੇ ਸਵੇਰੇ ਹਜੇ ਉੱਠੇਗਾ ਜਵਾਕ ਨੇ ਚਾਹ ਵੀ ਨਹੀਂ ਪੀਤੀ ਹੈਗੀ।
ਇਹੀ ਗੱਲ ਇਹਨੂੰ ਮੈਂ ਕਹਿੰਦਾ ਵੀ ਸਵੇਰੇ ਸਵੇਰੇ ਉੱਠ ਕੇ ਰੱਬ ਦਾ ਨਾਮ ਲੈ ਲਿਆ ਕਰ। ਤੜਕੇ ਇੱਥੋਂ ਬਾਹਰ ਨਿਕਲਿਆ, ਕੋਈ ਮਾਂ ਨਹੀਂ, ਕੋਈ ਪਿਓ ਨਹੀਂ, ਸਿੱਧਾ ਹੀਰ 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 ਹੀਰ। ਮੇਰਾ ਸਾਲਾ ਵੱਡਾ ਰਾਂਝਾ ਧੀ ਦੋ ਇਹ।
ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦਾ, ਉਹ ਮੇਰੀ ਦੋਸਤ ਆ ਗਈ, ਮੈਨੂੰ ਪਤਾ ਉਹ ਕਿਹੋ ਜਿਹੀ ਆ।
ਤੈਨੂੰ ਤਾਂ ਬੜਾ ਕੁਝ ਪਤਾ ਹੈ। ਮੈਂ ਤੈਨੂੰ ਇੱਕ ਗੱਲ ਕਹਿਣਾ ਜੱਸ, ਮੇਰੇ ਹੱਥੋਂ ਬਚ ਜਾ, ਜਿੱਦੇ ਕਿਤੇ ਮੇਰਾ ਹੱਥ ਫਿਰ ਗਿਆ ਨਾ, ਸਹੁੰ ਮਹਾਰਾਜ ਦੀ, ਹੈਂ, ਤੂੰ ਸਿੱਧਾ ਤੁਰਨ ਲਾਇਕ ਨਹੀਂ ਰਹਿਣਾ ਫਿਰ।
ਮੈਂ ਕੀਤਾ ਕੀ ਆ? ਮੈਂ ਤਾਂ ਹੁਣ ਉੱਠ ਕੇ ਆਇਆਗਾ, ਉਹੀ ਗੱਲ ਪੈ ਗਿਆ ਡੈਡੀ ਤੂੰ ਤਾਂ ਮੈਨੂੰ ਬਿਨਾਂ ਗੱਲ ਤੋਂ।
ਗੱਲ ਸੁਣ ਲੈ, ਹੁਣ ਹੈਗਾ ਤੇਰਾ ਵਿਆਹ ਆ, ਲੋਹੜੀ ਲੰਘ ਜਾਂਦੇ, ਲੋਹੜੀ ਤੋਂ ਬਾਅਦ ਨਾਲ ਦੀ ਨਾਲ ਛੇਤੀ ਛੇਤੀ ਆਪਾਂ ਤੇਰਾ ਵਿਆਹ ਕਰ ਦਿਆਂਗੇ। ਓਨਾ ਚਿਰ ਜੇ ਤੂੰ ਕਮਰੇ ਚੋਂ ਬਾਹਰ ਨਿਕਲਿਆ, ਮੈਥੋਂ ਬੁਰਾ ਕੋਈ ਨਹੀਂ, ਫੇਰ ਨਾ ਕਹੀਂ ਵੀ ਮੈਨੂੰ ਮੇਰੇ ਪਿਓ ਨੇ ਖਲੌੜੀਆਂ ਜਿਹੇ ਤੇ ਤੁਰਨ।
ਦੇਖ ਲੈ ਦੇਖ ਲੈ, ਤੇਰੇ ਕੋਲ ਨਹੀਂ ਜਮੀ ਸਰਿਆ ਪਿਆ ਹੈ। ਤਿਉਹਾਰ ਦੇ ਦਿਨ ਨੇ, ਕਿਵੇਂ ਜਵਾਕ ਨੂੰ ਬੋਲੀ ਜਾਨਾਗਾ, ਅਖ ਫੌੜੀਆਂ ਤੇ ਤੁਰਨ ਲਾ ਦੂੰ। ਬਰਾਬਰ ਦਾ ਹੋ ਰਿਹਾ ਹੁਣ ਇਹ, ਐ ਬੋਲਦਾ ਚੰਗਾ ਨਹੀਂ ਲੱਗਦਾ ਤੂੰ।
ਆਹੋ, ਮੈਨੂੰ ਕਹਦੇ ਵੀ ਸ਼ਰਮ ਨਹੀਂ ਆਉਂਦੀ, ਇਹਨੂੰ ਕਹਿ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਆ ਤੜਕੇ ਈ ਲੱਗ ਜਾਂਦਾ ਹੀਰ ਹੀਰ ਕਰਨ।
ਡੈਡੀ, ਤੂੰ ਕਿਹੜਾ ਸਵੇਰੇ ਉੱਠ ਕੇ ਭਰਿੰਡਾਂ ਖਾਧੀਆਂ?
ਕੋਈ ਚੱਜ ਦੀ ਗੱਲ ਹੀ ਨਹੀਂ ਮੂੰਹੋਂ ਕੱਢਦਾ।
ਮੈਂ ਤਾਂ ਪੁੱਤ ਜਿੱਦੇ ਭਰਿੰਡਾਂ ਖਾ ਲਈਆਂ ਨਾ, ਇਹੋ ਜਿਹਾ ਡੰਗ ਮਾਰੂੰ, ਮੇਰਾ ਜ਼ਹਿਰ ਉਤਰਨਾ ਵੀ ਹੈ ਨਹੀਂ ਤੈਨੂੰ, ਇਹ ਵੀ ਤੈਨੂੰ ਦੱਸਦਾ ਨਾ ਮੈਂ।
ਜ਼ਹਿਰ ਹੀ ਜ਼ਹਿਰ ਭਰਿਆ ਤੇਰੇ ਅੰਦਰ, ਜੇ ਪਿਆਰ ਹੁੰਦਾ ਫਿਰ ਗੱਲਾਂ ਹੀ ਕਾਹਦੀਆਂ ਸੀ।
ਪਿਆਰ ਵੀ ਬਥੇਰਾ।
ਸੁਭਾਗ ਆ।
ਪਿਆਰ ਕਦੇ ਦੇਖੇ ਹੀ ਨਹੀਂ ਪੁੱਤ, ਜੇ ਮੇਰੇ ਨਾਲ ਪਿਆਰ ਨਾਲ ਪੇਸ਼ ਆਵਾਂ ਤਾਂ ਪਿਆਰ ਵੀ ਬਥੇਰਾ।
ਫਿਰ ਮੇਰੀ
ਪਿਆਰ ਤਾਂ ਡੁੱਲ ਡੁੱਲ ਪੈਂਦਾ ਹੈ।
ਗਲਤੀ ਕੀ ਹੋ ਗਈ ਹੁਣ? ਮੈਨੂੰ ਹੀਰ ਨਹੀਂ ਦਿਖੀ, ਮੇਰੀ ਦੋਸਤ ਆ ਤਾਂ ਕਰਕੇ ਆਵਾਜ਼ ਮਾਰ ਰਿਹਾ ਸੀਗਾ।
ਵੇ ਪੁੱਤ, ਤੂੰ ਚੁੱਪ ਕਰ ਜਾ।
ਉੱਤੋਂ ਮੈਂ ਬੁਰਾ ਭਲਾ ਕਹਿੰਦਾ ਆ ਵੀ ਨਿੱਕੇ ਨਾਲ ਭੱਜ ਗਈ, ਦੱਸ ਉਹ ਐਂ ਭੱਜਦੀ ਫਿਰਦੀ ਆ ਉਹ?
ਫਿਰ ਤੇਰੇ ਮਿਰਚਾਂ ਕਿਉਂ ਲੱਗੀਆਂ ਨੇ? ਮੈਂ ਤਾਂ ਤੈਨੂੰ ਇਹ ਗੱਲ ਕਹਿਣਾ।
ਮੇਰੀ ਦੋਸਤ ਆ ਉਹ, ਮੇਰੇ ਮਿਰਚ ਨਹੀਂ ਲੜਨਗੀ ਤਾਂ ਹੋਰ ਕਿਹਦੇ ਲੜਨਗੀਆਂ?
ਮੇਰੀ ਗੱਲ ਸੁਣ ਲੈ, ਭੈਣ ਨੂੰ ਕਹਿ ਕੇ ਨਾ ਇਹਦੇ ਉਹ ਗਿੱਟੇ ਗੁੱਟੇ ਦੇ ਧਾਗਾ ਜਿਹਾ ਜਿਹੜਾ ਬੰਨ੍ਹਦੇ ਹੁੰਦੇ ਉਹ ਰਸਮ ਜੀ ਕਰ, ਇਹਨੂੰ ਮੇਰੇ ਸਾਲੇ ਨੂੰ ਬਾਹਰ ਨਹੀਂ ਨਿਕਲਣ ਦੇਣਾ। ਇਹ ਮੈਂ ਤੈਨੂੰ ਦੱਸ ਬਸ ਪਹਿਲਾਂ ਹੀ ਬੰਨ੍ਹ ਦੇ ਕੰਮ, ਨਿਮੇੜ ਦੇ ਕੰਮ ਤੈਨੂੰ ਦੱਸ।
ਹਜੇ ਵਿਆਹ ਦੇ ਦਿਨ ਪਏ ਨੇ ਕਿ ਹੁਣ ਪਹਿਲੀ
ਮੈਂ ਹਜੇ ਵਿਆਹ ਹੀ ਨਹੀਂ ਕਰਾਉਣਾ।
ਅੱਛਾ।
ਮੈਂ ਤਾਂ ਕਰਾਉਣਾ ਨਹੀਂ।
ਤੂੰ ਤਾਂ ਵਿਆਹ ਕੀ ਨਹੀਂ ਕਰਾਉਣਾ, ਪਹਿਲਾਂ ਤੇਰੇ ਪਿਓ ਨੇ ਨਹੀਂ ਕਰਾਇਆ ਹੋਣਾ ਨਾਲੇ, ਹੈਂ? ਤੇਰੇ ਤਾਂ ਵੱਡੇ ਵੱਡੇ ਵਿਆਹ ਕਰਾਉਣਗੇ।
ਬਸ ਤੁਸੀਂ ਕਰਾ ਲਿਆ ਠੀਕ ਆ, ਮੈਂ ਨਹੀਂ ਕਰਾਉਣਾ ਹੁਣ, ਮੈਨੂੰ ਨਹੀਂ ਪਤਾ ਯਾਰ।
ਪਤਾ ਨਹੀਂ ਤੈਨੂੰ ਵੱਡੇ ਖੱਬੀ ਖਾਣ ਨੂੰ, ਮੈਂ ਤੇ ਇਹ ਚਪੇੜਾਂ ਖਾਊਗਾ, ਵਿਆਹ ਨਹੀਂ ਕਰਾਉਣਾ ਇਹਨੇ।
ਲੱਗਿਆ ਤੂੰ ਵੀ ਦੇਖ ਲਿਆ ਕਰ, ਤੜਕੇ ਉੱਠ ਕੇ ਹਜੇ ਜਵਾਕ ਬਾਹਰ ਹੀ ਆਇਆਗਾ, ਲਲੀ ਲਲੀ ਕੁੱਤੇ ਵਾਂਗੂ ਨਾ ਮਗਰੇ ਪੈ ਗਿਆ ਉਹਦੇ।
ਕਮਾਲ ਕਰਦੀ ਆ ਤੂੰ। ਅੱਛਾ, ਆਪਦੀ ਔਲਾਦ ਨੂੰ ਮੈਂ ਘੂਰਾਂ ਨਾ, ਹੈਂ, ਹੱਥਾਂ ਚੋਂ ਕੱਢ ਲਾਂ ਤੇਰੇ ਵਾਂਗੂ? ਉਹ ਤੈਂ ਤਾਂ ਹੱਥੋਂ ਕੱਢ ਹੀ ਲਿਆ ਇਹ, ਹੁਣ ਮੇਰੇ ਹੱਥ 'ਚ ਤਾਂ ਹੈਗਾ ਮਾੜਾ ਮੋਟਾ, ਉਹ ਤਾਂ ਰਹਿਣ ਦੇ।
ਉਹ ਰਹਿਣ ਦੇ ਤੂੰ।
ਹਾਂ।
ਪਾ ਲਾ ਰੱਸਾ ਜਿਹੜਾ ਪਾਉਣਾ ਗਾ ਇਹਨੂੰ।
ਮੈਂ ਤਾਂ ਮੇਰੇ ਸਾਲੇ ਦੇ ਇਹੋ ਜਿਹੀ ਨੱਥ ਪਾਊਂਗਾ, ਮੁੜ ਕੇ ਨਿਕਲਣੀ ਵੀ ਨਹੀਂ ਕਿਸੇ ਤੋਂ। ਹਾਂ, ਨਾਲੇ ਤੈਨੂੰ ਪਤਾ ਮੈਂ ਬਾਹਲੇ ਤਕੜੇ ਬਲਦ ਹਾਲੀ ਕੱਢੇ ਹੋਏ ਨੇ ਆਪਦੀ ਜਵਾਨੀ ਪਹਿਰੇ 'ਚ, ਇਹਦਾ ਚੀਜ਼ ਹੀ ਕੁਛ ਨਹੀਂ।
ਇਹ ਤਾਂ ਆਪਦੀ ਔਲਾਦ ਹੈ, ਔਲਾਦ ਅੱਜ ਕੱਲ ਕੋਈ ਵੱਸ 'ਚ ਰੱਖ ਸਕਦਾ? ਅੱਜ ਕੱਲ ਜ਼ਮਾਨਾ ਦੇਖ ਲੈ ਕਿਹੋ ਜਿਹਾ।
ਬੱਸ 'ਚ, ਬੱਸ 'ਚ ਮੈਂ ਤਾਂ ਭੂਤ ਪ੍ਰੇਤ ਨਹੀਂ ਛੱਡੇ, ਨਾਲੇ ਤੂੰ ਨਹੀਂ ਮੇਰੀ ਬੱਸ 'ਚ ਹੈਗੀ, ਤੈਨੂੰ ਨਹੀਂ ਬੱਸ 'ਚ ਕਰਿਆ।
ਮੇਰੀ ਗੱਲ ਸੁਣ ਲੈ, ਮੈਂ ਤਾਂ ਆਪਦੇ ਮਾਂ ਪਿਓ ਦੀ ਨਾ ਇੱਜ਼ਤ ਲਈ ਬੈਠੀ ਹਾਂ, ਠੀਕ ਹੈ ਨਾ? ਨਹੀਂ ਤੇਰੇ ਵਰਗੇ ਨਾਲ ਕੋਈ ਹੋਰ ਹੁੰਦੀ ਨਾ ਮੇਰੀ ਜਗ੍ਹਾ ਤੇ, ਕਿੱਦੇ ਦੀ ਡੰਡ ਫੋੜੀ ਚੱਕ ਕੇ ਉੱਡ ਜਾਂਦਾ।
ਅੱਛਾ, ਜੇ ਤੇਰਾ ਆਹ ਹਾਲ ਆ, ਹੋਰ ਦਾ ਕੀ ਹੋਊ? ਕਮਾਲ ਕਰਦੀ ਐ ਤੂੰ, ਹੈਂ? ਨਾਲੇ ਇਹ ਤਾਂ ਮੇਰੀ ਬੇਵਕੂਫੀ ਆ, ਜੇ ਕਿਤੇ ਮੈਨੂੰ ਉਦੋਂ ਇੰਨੀ ਅਕਲ ਹੁੰਦੀ, ਮੈਂ ਕਿਸੇ ਸਮਝਦਾਰ ਜਨਾਨੀ ਨਾਲ ਵਿਆਹ ਕਰਾਉਂਦਾ।
ਅੱਛਾ।
ਹਾਂ।
ਇਹਦਾ ਮਤਲਬ ਤਾਂ ਮੈਂ ਤਾਂ ਕੋਈ ਕਮਲੀ ਬੌਲੀ ਐ ਵੀ ਕੋਈ ਸਮਝਦਾਰ ਲਿਆਉਂਦਾ ਇਸ ਘਰ ਦੇ ਵਿੱਚ।
ਇਹ ਤਾਂ ਗੱਲ ਤੂੰ ਕਹਿਨੀ ਆ, ਮੈਂ ਤਾਂ ਤੈਨੂੰ ਕਿਹਾ ਨਹੀਂ।
ਹਾਂ।
ਇਹ ਤਾਂ ਕਮਲੀ ਬੌਲੀ ਤਾਂ ਤੂੰ ਬਣੀ ਜਾਨੀ ਆਪ, ਹੈਂ? ਤੂੰ ਕਿੱਥੇ ਤਾਂ ਮੇਰਾ ਸਾਥ ਦੇਣਾ ਵੀ ਠੀਕ ਹੈ ਜੀ, ਤੁਸੀਂ ਮੁੰਡੇ ਦਾ ਫਾਇਦਾ ਸੋਚਦੇ ਹੋ, ਹੈਂ? ਉਹ ਜਿਹੜੇ ਚਾਰ ਸਿੱਲੜ ਆਉਣਗੇ, 4 ਕਿੱਲੇ ਜ਼ਮੀਨ ਦੇ ਆਉਣਗੇ, ਮੈਂ ਕਿਹੜਾ ਹਿੱਕ ਤੇ ਧਰ ਕੇ ਲੈ ਜੂੰ? ਇਹਨਾਂ ਦੀ ਹੀ ਆ। ਇਹਨੂੰ ਮਾੜੀ ਮੋਟੀ ਖਾਨੇ ਪਾ ਦਿਆ ਕਰ ਗੱਲ।
ਮੈਨੂੰ ਤਾਂ ਨਾ ਕਦੇ ਕਦੇ ਇਹ ਗੱਲ ਲੱਗਦੀ ਆ ਵੀ ਪੁੱਤ ਦਾ ਤੂੰ ਵਿਆਹ ਨਹੀਂ ਕਰਦਾ, ਪੁੱਤ ਨੂੰ ਤਾਂ ਤੂੰ ਵੇਚਣ ਲੱਗ ਰਿਹਾਗਾ।
ਕਮਾਲ ਕਰਦੀ ਐ ਤੂੰ, ਅੱਗੇ ਮੁੰਡਾ ਵੇਚਣ ਲੱਗ ਰਿਹਾ ਹੈ। ਉਹ ਮੈਂ ਤਾਂ ਇਹਦੀ ਜ਼ਿੰਦਗੀ ਬਣਾਉਣਾ। ਜੇ ਮੇਰੇ ਸਾਲੇ ਨੇ ਮੇਰੀ ਗੱਲ ਨਾ ਮੰਨੀ, ਮੈਂ ਇਹਨੂੰ ਕਿਸੇ ਨਾਲ ਸੀਰੀ ਰਲਾਊਂ, ਫੇਰ ਵੇਚੂੰ, ਫੇਰ ਨਾਲੇ ਤੇਰੀ ਆਹ ਬੂਥੜੀ ਨਹੀਂ ਰਹਿਣੀ।
ਹੁਣ ਕਿਹੜਾ ਕੋਈ ਕਸਰ ਆ ਮੇਰੇ ਪੁੱਤ ਨਾਲ? ਹੁਣ ਬਥੇਰਾ ਕੁਛ ਕਰ ਦਾਂਗਾ। ਹੁਣ ਪਤਾ ਤੀ ਨਾ ਵੀ ਮੁੰਡੇ ਨੂੰ ਉੱਠ ਕੇ ਅੰਦਰੋਂ ਆਉਣਾਗਾ, ਪਹਿਲੀ ਇੱਥੇ ਬੈਠ ਗਿਆ ਆ ਕੇ ਵੀ ਲੜੂੰਗਾ ਉਹਦੇ ਨਾਲ।
ਕਸਰਾਂ ਤਾਂ ਹਜੇ ਕੱਢੀਆਂ ਨਹੀਂ, ਜਿਹੜੀ ਇਹਦੇ 'ਚ ਆ ਹੀਰ ਨਾਂ ਦੀ ਭੂਤ ਬੋਲਦੀ ਆ ਨਾ, ਇਹਦੀ ਕਸਰ ਤਾਂ ਮੈਂ ਕੱਢੂੰ। ਨਾਲੇ ਆ ਲੋਹੜੀ ਨੂੰ ਤਿਲ ਪਾਉਣੇ ਹੁੰਦੇ, ਕਹਿੰਦੇ ਹੁੰਦੇ ਨਾ, ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਇਹਨਾਂ ਦੀ ਜੜ ਮੈਂ ਇਹੋ ਜਿਹੀ ਚੁੱਲ੍ਹੇ 'ਚ ਪਾਊਂਗਾ, ਮੇਰੇ ਸਾਲੇ ਹੱਥ ਲਾ ਲਾ ਦੇਖਣਗੇ।
ਚੰਗਾ, ਬੋਲੀ ਜਾ ਇੱਥੇ, ਜਵਾਕ ਨੂੰ ਚਾਹ ਦੀ ਘੁੱਟ ਦੇਵਾਂ ਮੈਂ ਤਾਂ, ਤੇਰਾ ਤਾਂ ਐ ਸਰ ਜੂਗਾ ਬੈਠ ਕੇ।
ਤੇਰੇ ਬਿਨਾਂ ਤਾਂ ਕਾਹਨੂੰ ਇੱਥੇ ਲੰਗਰ ਤਿਆਰ ਹੁੰਦਾ ਹੈ? ਗੱਲਾਂ ਦੇਖ ਕੀ ਕਰਦੀ ਐ ਮੇਰੇ ਸਾਲੇ ਦੀ। ਇਹ ਜਿੱਦੇ ਕਿਤੇ ਮੁੰਡੇ ਨੇ ਨਾ ਕਰਤੀ ਨਾ, ਵਿੱਚ ਹੀ ਤੈਨੂੰ, ਵਿੱਚ ਹੀ ਮੁੰਡੇ ਨੂੰ, ਦੋਨਾਂ ਨੂੰ ਘਰੋਂ ਕੱਢੂ ਦਲਿੱਦਰਾਂ ਨੂੰ।
ਜੱਸੇ ਪੁੱਤ, ਨਹੀਂ, ਗੁੱਸੇ ਹੋ ਕੇ ਨਾ ਹੁਣ ਉਰੇ ਆ ਕੇ ਪੈ ਗਿਆ ਫਿਰ। ਜੱਸੇ, ਓ ਪੁੱਤ, ਸੁਣਦਾ ਨਹੀਂ ਤੇਰੀ ਮਾਂ ਦੀ ਗੱਲ ਫਿਰ ਤੂੰ?
ਮੰਮੀ, ਮੈਂ ਨਹੀਂ ਸੁਣਦਾ ਯਾਰ, ਸਵੇਰੇ ਸਵੇਰੇ ਦਿਮਾਗ ਖਰਾਬ ਕਰ ਦਿੰਦਾ ਡੈਡੀ। ਮੈਂ ਦੱਸ ਕੀ ਮਾੜਾ ਕਰਤਾ ਸੀਗਾ? ਹੀਰ ਮੈਨੂੰ ਦਿਖੀ ਨਹੀਂ, ਮੈਂ ਬਸ ਬੋਲ ਹੀ ਮਾਰਿਆ ਸੀਗਾ।
ਪੁੱਤ, ਮੇਰੀ ਗੱਲ ਸੁਣ, ਹੀਰ ਤਾਂ ਤੈਨੂੰ ਤਾਂ ਦਿਖੂ ਜੇ ਉਹ ਘਰੇ ਹੋਊਗੀ।
ਘਰੇ ਨਹੀਂ ਹੈਗੀ, ਗਈ ਕਿੱਥੇ ਆ ਉਹ?
ਪੁੱਤ, ਉਹਨੂੰ ਨਾ ਕੋਈ ਜ਼ਰੂਰੀ ਕੰਮ ਦਾ ਨਾ ਫੋਨ ਆ ਗਿਆ ਤੀ, ਉਹ ਤਾਂ ਬਾਗੀ।
ਮੈਨੂੰ ਦੱਸ ਕੇ ਵੀ ਨਹੀਂ ਗਈ ਹੈਗੀ।
ਤਾਈਓ ਤਾਂ ਤੈਨੂੰ ਦੱਸ ਕੇ ਨਹੀਂ ਗਈ। ਜੇ ਤੈਨੂੰ ਉਹ ਦੱਸ ਕੇ ਜਾਂਦੀ, ਭਲਾ ਤੂੰ ਉਹਨੂੰ ਜਾਣ ਦੇ ਦਾਂਦਾ ਫਿਰ?
ਚਲੋ ਉਹ ਤਾਂ ਗੱਲ ਠੀਕ ਆ ਮੰਮੀ, ਪਰ ਗੱਲ ਤਾਂ ਡੈਡੀ ਦੀ ਆ, ਹੱਥ ਧੋ ਕੇ ਮੇਰੇ ਪਿੱਛੇ ਪੈ ਗਿਆ ਸਵੇਰੇ ਸਵੇਰੇ। ਐਡੀ ਗੱਲ ਸੀ ਕਿ ਜਿੰਨੀਆਂ ਗੱਲਾਂ ਸੁਣਾਤੀਆਂ ਮੈਨੂੰ।
ਤੇਰੇ ਪਿਓ ਦੀ ਕਰਤੂਤ ਦਾ ਤੈਨੂੰ ਪਤਾ ਤਾਂ ਹੈਗਾ ਪੁੱਤ, ਗਲਤੀ ਤੇਰੀ ਵੀ ਹੈ ਇੱਕ।
ਕਿ ਮੇਰੀ ਕੀ ਗਲਤੀ ਆ?
ਜਿਹੜਾ ਤੂੰ ਉਹਨੂੰ ਇਹ ਗੱਲ ਮੋੜ ਮੋੜ ਕੇ ਕਹਿ ਦੇਣਾ ਅਖ ਮੈਂ ਤਾਂ ਵਿਆਹ ਨਹੀਂ ਕਰਾਉਂਦਾ, ਵਿਆਹ ਨਹੀਂ ਕਰਾਉਂਦਾ ਹੈਗਾ।
ਜਦੋਂ ਮੈਂ ਕਰਾਉਣਾ ਹੀ ਨਹੀਂ, ਜਦੋਂ ਮੈਂ ਕਰਾਉਣਾ ਹੀ ਨਹੀਂ ਮੰਮੀ ਫਿਰ।
ਨਾ ਇਹ ਬੋਲਦੇ ਹੁੰਦੇ ਨੇ। ਹੁਣ ਵੀ ਉਹੀ ਗੱਲ ਕਰਦਾ ਜੱਸੇ ਤੂੰ?
ਮੈਂ ਤਾਂ ਕਰੂੰਗਾ।
ਕਰੂੰਗਾ। ਮੇਰੀ ਗੱਲ ਸੁਣ, ਮੇਰੀ ਸਹੁੰ ਖਾ।
ਕਿਉਂ?
ਇਦੋਂ ਬਾਅਦ ਨਾ ਕਦੇ ਇਹ ਗੱਲ ਨਹੀਂ ਕਹੇਗਾ ਵੀ ਮਾਂ ਮੈਂ ਵਿਆਹ ਨਹੀਂ ਕਰਾਉਣਾ ਹੈਗਾ, ਨਾ ਹੀ ਤੇਰੇ ਬਾਪ ਨੂੰ।
ਆ ਇਹ ਕਾਹਤੋਂ ਕਰਦੀ ਆ ਮੰਮੀ ਤੂੰ?
ਮੇਰੀ ਗੱਲ ਸੁਣ।
ਜਦੋਂ ਮੇਰਾ ਸੱਚੀ ਮਨ ਨਹੀਂ ਹੈਗਾ ਵਿਆਹ ਕਰਾਉਣ ਨੂੰ, ਫਿਰ ਧੱਕਾ ਕਾਹਤੋਂ ਕਰਦੇ ਹੋ ਤੁਸੀਂ?
ਚੁੱਪ ਕਰ ਜਾ, ਠੀਕ ਹੈ ਨਾ? ਮੁੜ ਮੁੜ ਉਹੀ ਗੱਲ ਨਾ ਕਰ। ਇਹੀ ਗੱਲ ਨੂੰ ਲੈ ਕੇ ਨਾ ਜਦੋਂ ਵੀ ਕਲੇਸ਼ ਪੈਂਦਾ ਆਪਣੇ ਘਰ 'ਚ, ਇਸੇ ਗੱਲ ਨੂੰ ਲੈ ਕੇ ਪੈਂਦਾ।
ਗੱਲ ਆ ਕੋਈ ਮੰਮੀ, ਉੱਤੋਂ ਤੂੰ ਸਹੁੰ ਖਵਾਈ ਜਾਂਦੀ ਆ ਆਪਦੀ।
ਖਵਾਈ ਨਹੀਂ ਜਾਂਦੀ ਹੁੰਦੀ ਸਹੁੰ ਪੁੱਤ। ਨਾਲ ਮੇਰੀ ਗੱਲ ਸੁਣ ਲੈ, ਹੁਣ ਤੂੰ ਮੇਰੇ ਸਿਰ ਤੇ ਹੱਥ ਧਰੇ ਨਾ, ਹੁਣ ਮੁੱਕਰੀ ਨਾ, ਨਾ ਤੇਰੇ ਬਾਪ ਨੂੰ ਕਦੇ ਜਵਾਬ ਦੇਈਂ ਵਿਆਹ ਨੂੰ।
ਮੰਮੀ, ਮੈਂ ਕਿਹੜਾ ਆਪਣੀ ਮਰਜ਼ੀ ਨਾਲ ਹੱਥ ਧਰਿਆ ਤੇਰੇ ਸਿਰ ਤੇ? ਤੂੰ ਆਪ ਧੱਕੇ ਨਾਲ ਧਰਾਇਆ ਹੈਗਾ। ਮੇਰੀ ਮਰਜ਼ੀ ਤਾਂ ਤੂੰ ਵੀ ਨਹੀਂ ਦੇਖਦੀ ਵੀ ਮੇਰੀ ਖੁਸ਼ੀ ਕਾਹਦੇ 'ਚ ਹੈ। ਹਮੇਸ਼ਾ ਆਪਦੀਆਂ ਮਨਮਾਨੀਆਂ ਕਰਦੇ ਹੋ ਤੁਸੀਂ।
ਮਨਮਾਨੀ ਮੈਂ ਨਹੀਂ ਕਰਦੀ ਪੁੱਤ, ਤੇਰਾ ਬਾਪ ਕਰਦਾਗਾ, ਠੀਕ ਹੈ ਨਾ? ਨਾ ਉਹਨੇ ਕਦੇ ਮੇਰੀ ਪਹਿਲਾਂ ਮੰਨੀ ਆ ਤੇ ਨਾ ਕਦੇ ਮੰਨਣੀ ਆ। ਆਪਦੀਆਂ ਪਕਾਉਂਦਾ ਆਇਆ ਤੇ ਹੁਣ ਤੇਰੇ ਵਿਆਹ ਦਾ ਵੀ ਉਸੇ ਨੇ ਫੈਸਲਾ ਲੈਤਾ, ਨਾ ਕਿ ਮੈਂ ਲੈਤਾ ਗਾ।
ਮੰਮੀ, ਮੈਂ ਸੱਚੀ ਹਲੇ ਵਿਆਹ ਨਹੀਂ ਕਰਾਉਣਾ। ਤੁਸੀਂ ਕਿਉਂ ਇੰਨਾ ਧੱਕਾ ਕਰਦੇ ਹੋ? ਉੱਤੋਂ ਤੂੰ ਸੌਹਾਂ ਖਵਾ ਰਹੀ ਆ। ਗਲਤ ਗੱਲ ਹੈ ਤੁਹਾਡੀ ਇਹ। ਹੁਣ ਅੱਛਾ ਮੈਂ ਮਤਲਬ ਕਹਿ ਵੀ ਨਹੀਂ ਸਕਦਾ ਵੀ ਮੈਂ ਵਿਆਹ ਹਲੇ ਕਰਾਉਣਾ ਨਹੀਂ ਹੈਗਾ। ਐਂ ਥੋੜੀ ਹੁੰਦਾ।
ਐਂ ਥੋੜੀ ਹੁੰਦਾਗਾ। ਜੱਸ, ਮੇਰੀ ਗੱਲ ਸੁਣ ਲੈ, ਜਦੋਂ ਸਾਗਣ ਪਿਆ ਤੀ ਨਾ, ਉੱਥੇ ਇਹ ਨਹੀਂ ਹੈਗਾ ਵੀ ਉੱਥੇ ਮੈਂ ਬੈਠ ਕੇ ਸਾਗਣ ਪਵਾ ਕੇ ਆਈ ਤੀ ਤੇ ਤੂੰ ਹੀ ਬੈਠਾ ਤੀ ਉਦੋਂ ਕੁੜੀ ਦੇ ਬਰਾਬਰ।
ਧੱਕੇ ਨਾਲ ਹੀ ਬਿਠਾਇਆ ਸੀ ਮੰਮੀ, ਮੈਂ ਕਿਹੜਾ ਆਪਦੀ ਖੁਸ਼ੀ ਨਾਲ ਬੈਠਾ ਸੀ ਜਾ ਕੇ।
ਸਾਗਣ ਵੀ ਪੈ ਗਿਆ, ਵਿਆਹ ਵੀ ਧਰਿਆ ਗਿਆ, ਠੀਕ ਹੈ ਨਾ? ਆ ਹੁਣ ਲੋਹੜੀ ਆ, ਲੋਹੜੀ ਤੋਂ ਬਾਅਦ ਤੇਰਾ ਵਿਆਹ ਵੀ ਆ। ਇਦੋਂ ਬਾਅਦ ਹੁਣ ਨਾ ਨਾ ਕਹੀਂ, ਨਾਲੇ ਤਾਂ ਸਹੁੰ ਖਾਧੀ ਆ।
ਘੱਟੋ ਘੱਟ ਲੇਟ ਤਾਂ ਕਰ ਦੋ ਵਿਆਹ।
ਲੇਟ ਕਿੰਨਾ ਕੁ ਕਰੀਏ, ਹੈਂ? ਕਿੰਨੇ ਵਾਰ ਤਾਂ ਤੂੰ ਘਰੋਂ ਭੱਜ ਗਿਆ, ਹੈਂ? ਆ ਤੇਰੇ ਬਾਪ ਤੋਂ ਗੱਲਾਂ ਮੈਨੂੰ ਸੁਣਨੀਆਂ ਪੈਂਦੀਆਂ ਨੇਗੀਆਂ, ਗੁੱਤਨੀ 'ਚ ਹੱਥ ਉਹ ਪਾਉਂਦਾ ਮੇਰੇ।
ਮੁੜ ਕੇ ਵੀ ਤਾਂ ਆਈ ਆ ਵਾਪਸ, ਭੱਜ ਕੇ ਦੱਸ ਮੈਂ ਇੰਗਲੈਂਡ ਚੱਲ ਗਿਆ?
ਫਿਰ ਭੱਜਦੀ ਕਾਹਤੋਂ ਜਦੋਂ ਤੈਨੂੰ ਪਤਾਗਾ ਵੀ ਮੁੜ ਕੁੜ ਕੇ ਤਾਂ ਮੈਂ ਘਰ ਹੀ ਜਾਣਾ, ਕਿਉਂ ਜਾਨਾਗਾ? ਕਿਉਂ ਜਲੂਸ ਪੱਟਦਾਗਾ?
ਜੇ ਤੁਸੀਂ ਵੀ ਮੇਰੀ ਗੱਲ ਮੰਨਦੇ ਹੋਵੋ, ਫਿਰ ਮੈਂ ਕਿਉਂ ਜਾਵਾਂ ਘਰ ਛੱਡ ਕੇ? ਸਵੇਰੇ ਉੱਠਦੇ ਨੂੰ ਚਾਹ ਦੀ ਥਾਂ ਤੇ ਤਾਂ ਮੈਨੂੰ ਗਾਲਾਂ ਮਿਲਦੀਆਂ। ਚਾਹ ਪੁੱਛਿਆ ਮੈਨੂੰ ਹੁਣ ਤੱਕ ਕਿਸੇ ਨੇ?
ਪੁੱਤ, ਮੇਰੀ ਗੱਲ ਸੁਣ ਲੈ, ਚਾਹ ਤਾਂ ਨਾ ਮੈਂ ਅੰਦਰ, ਪਹਿਲਾਂ ਤੇਰੇ ਬਾਪ ਨੇ ਲੜ ਕੇ ਮੈਨੂੰ ਭੇਜਿਆ, ਕਹਿੰਦਾ ਪਹਿਲਾਂ ਉਹਦੇ ਨਾਲ ਗੱਲ ਕਰ ਲੈ, ਕਹਿੰਦਾ ਚਾਹ ਉਹਨੂੰ ਬਾਅਦ ਚ ਹੀ ਦੇਈਂ।
ਹਾਂ, ਚਾਹ ਨੂੰ ਰਹਿਣ ਦੋ ਮਾਂ, ਕਾਹਨੂੰ ਛੱਡ ਖੜਾ, ਬਾਹਰ ਜਾ ਕੇ ਪੀ ਆਊਂ ਮੈਂ ਤਾਂ ਢਾਬੇ ਤੇ।
ਨਾ ਚਾਹ ਅੱਗੇ ਤੂੰ ਢਾਬੇ ਤੇ ਜਾ ਕੇ ਪੀਣਾਗਾ, ਹੈ? ਵੀ ਤੈਨੂੰ ਕਦੇ ਚਾਹ ਮੈਂ ਦਿੱਤੀ ਨਹੀਂ ਹੈਗੀ।
ਘਰੇ ਮੈਨੂੰ ਕੱਲੀ ਚਾਹ ਨਹੀਂ ਨਾ, ਚਾਹ ਨਾਲ ਗਾਲਾਂ ਮਿਲਦੀਆਂ ਗੀਆਂ। ਕਰਾਂ ਕੀ ਫਿਰ, ਬਾਹਰ ਹੀ ਪੀਣੀ ਪੈਣੀ ਆ ਮੈਨੂੰ। ਪਹਿਲਾਂ ਗਾਲਾਂ ਖਵਾਤੀਆਂ, ਹੁਣ ਚਾਹ ਨਾਲ ਬਿਸਕੁਟ ਖਵਾ ਦੋ।
ਚੱਲ ਚੰਗਾ, ਐਵੇਂ ਨਹੀਂ ਬਾਹਲਾ ਬੋਲੀਦਾ ਹੁੰਦਾ।
ਯਾਰ ਕੀ ਕਰਾਂ, ਮੰਮੀ ਨੇ ਤਾਂ ਸਹੁੰ ਖਵਾਤੀ, ਸਿਰ ਤੇ ਹੱਥ ਹੀ ਧਰਾ ਲਿਆ ਵੀ ਮੁੜ ਕੇ ਇਹੋ ਜਿਹੀ ਗੱਲ ਨਹੀਂ ਕਰਨੀ ਹੈਗੀ ਵੀ ਮੈਂ ਵਿਆਹ ਨਹੀਂ ਕਰਾਉਣਾ। ਤੂੰ ਆ ਹੀਰ ਪਤਾ ਨਹੀਂ ਕਿੱਥੇ ਭੱਗ ਗਈ, ਇੱਕ ਤਾਂ ਫੋਨ ਕਰਨਾ ਪੈਣਾ ਆ। ਮੇਰਾ ਫੋਨ ਕਿੱਥੇ ਆ? ਹੀਰ ਨੂੰ ਫੋਨ ਲਾਉਣ ਤੇ ਪਤਾ ਨਹੀਂ ਕਿੱਧਰ ਗਈ, ਮੈਨੂੰ ਟੈਨਸ਼ਨਾਂ 'ਚ ਪਾ ਕੇ ਆਪ ਪਤਾ ਨਹੀਂ ਕਿੱਧਰ ਟੱਪ ਜਾਂਦੀ ਹੈਗੀ। ਹੈਲੋ ਹੀਰ, ਕਿੱਥੇ ਗਈ ਆ ਤੂੰ ਸਵੇਰੇ ਸਵੇਰੇ? ਮੈਂ ਤੈਨੂੰ ਘਰੇ ਲੱਭੀ ਜਾਂਦਾ। ਯਾਰ ਕੰਮ ਗਈ ਆ, ਘੱਟੋ ਘੱਟ ਦੱਸ ਕੇ ਤਾਂ ਵਗ ਜਾ। ਫੇਰ ਸਵੇਰੇ ਸਵੇਰੇ ਗਾਲਾਂ ਪੈ ਗਈਆਂ। ਮੈਂ ਬੋਲ ਮਾਰੀ ਜਾਂਦਾ ਸੀ ਉੱਚੀ ਉੱਚੀ ਵੀ ਹੀਰ ਕਿੱਥੇ ਆ, ਡੈਡੀ ਫੇਰ ਲੱਗ ਗਿਆ ਵੀ ਹਾਂ ਸਵੇਰੇ ਉੱਠਦੇ ਉੱਠਦੇ ਹੀਰ ਦਾ ਲੱਗ ਜਾਂਦਾ ਨਾਮ ਜਪਣ। ਹੁਣ ਮੈਂ ਦੱਸ ਕੀ ਕਰਾਂ? ਕਦੋਂ ਕੁ ਆਉਣਾ ਹੁਣ ਤੂੰ? ਉਹ ਯਾਰ ਗੱਲ ਤਾਂ ਜ਼ਰੂਰੀ ਆ, ਤੈਨੂੰ ਪਤਾ ਸਵੇਰੇ ਕਲੇਸ਼ ਹੋ ਗਿਆ, ਮੈਂ ਬੋਲ ਮਾਰੀ ਜਾਂਦਾ ਸੀਗਾ ਤੈਨੂੰ, ਡੈਡੀ ਨਾਲ ਹੋ ਗਿਆ ਕਲੇਸ਼, ਮੈਂ ਅੰਦਰ ਆ ਕੇ ਬਹਿ ਗਿਆ। ਮੰਮੀ ਨੇ ਨਾ ਸਹੁੰ ਖਵਾਤੀ, ਕਿਉਂਕਿ ਮੈਂ ਐਂ ਕਹਿਤਾ ਸੀਗਾ ਵੀ ਮੈਂ ਹਾਲੇ ਵਿਆਹ ਨਹੀਂ ਕਰਾਉਣਾ। ਮੰਮੀ ਨੇ ਮੇਰਾ ਹੱਥ ਆਪਦੇ ਸਿਰ 'ਤੇ ਧਰਾ ਕੇ ਆਪਦੀ ਸਹੁੰ ਖਵਾਈ ਆ ਵੀ ਮੁੜ ਕੇ ਤੂੰ ਇਹੋ ਜਿਹੀ ਗੱਲ ਨਹੀਂ ਕਰਨੀ ਹੈਗੀ ਵੀ ਮੈਂ ਵਿਆਹ ਨਹੀਂ ਕਰਾਉਣਾ। ਹੁਣ ਤੂੰ ਦੱਸ ਮੈਂ ਕੀ ਕਰਾਂ? ਉਹ ਯਾਰ ਤੂੰ ਫੇਰ ਮੈਨੂੰ ਬੋਲਣ ਲੱਗ ਗਈ, ਹੁਣ ਮੈਂ ਵੀ ਕੀ ਕਰਾਂ? ਹੁਣ ਉਹ ਮੈਂ ਗੱਲ ਕਰਨ ਹੀ ਲੱਗਦਾ ਸੀਗਾ, ਮੰਮੀ ਨੇ ਸਹੁੰ ਹੀ ਖਵਾਤੀ ਜਦੋਂ ਆਪਦੀ। ਹੁਣ ਤੈਨੂੰ ਪਤਾ ਮੈਂ ਮਾਂ ਨੂੰ ਕਿੰਨਾ ਪਿਆਰ ਕਰਦਾ, ਹੁਣ ਮੈਂ ਸਹੁੰ ਥੋੜ੍ਹੀ ਤੋੜ ਸਕਦਾ ਆ। ਸੱਚੀ ਮੈਨੂੰ ਵੀ ਨਹੀਂ ਸਮਝ ਆ ਰਿਹਾ ਹੁਣ ਕੀ ਹੋਊਗਾ। ਨਾ ਤਾਂ ਮੈਂ ਹੁਣ ਘਰੇ ਗੱਲ ਕਰ ਸਕਦਾ ਆ ਤੇਰੇ ਬਾਰੇ ਤੇ ਨਾ ਤੈਨੂੰ ਕੁਝ ਕਹਿ ਸਕਦਾ। ਮੈਂ ਤਾਂ ਵਿਚਾਲੇ ਫਸ ਰਿਹਾ, ਕੁਛ ਨਹੀਂ ਸਮਝ ਆ ਰਿਹਾ। ਉਹ ਯਾਰ ਹੁਣ ਤੂੰ ਮੈਨੂੰ ਗਾਲਾਂ ਦੇਣ ਲੱਗ ਗਈ, ਮੈਂ ਕਰਾਂ ਤਾਂ ਕਰਾਂ ਕੀ? ਮੈਂ ਤਾਂ ਗੱਲ ਕਹਿਣ ਹੀ ਲੱਗਿਆ ਸੀਗਾ ਆਪਣੇ ਬਾਰੇ, ਜਦੋਂ ਮੰਮੀ ਨੇ ਪਹਿਲਾਂ ਹੀ ਸਹੁੰ ਖਵਾਤੀ, ਕਹਿੰਦੀ ਚੁੱਪ, ਕੁਛ ਨਹੀਂ ਬੋਲਣਾ। ਉਹ ਯਾਰ ਜਿਹੜੀਆਂ ਤੂੰ ਮੈਨੂੰ ਗਾਲਾਂ ਦਿੰਦੀ ਆ ਨਾ, ਘਰੇ ਆ ਕੇ ਦੇ ਲਈ, ਛੇਤੀ ਆ ਜਾ ਹੁਣ ਤੂੰ। ਆਹੋ।
ਹੁਣ ਮੈਂ ਕੀ ਕਰਾਂ ਯਾਰ, ਵਿਚਾਲੇ ਫਸ ਰਿਹਾ। ਨਾ ਤਾਂ ਹੀਰ ਨੂੰ ਕੋਈ ਜਵਾਬ ਦੇ ਸਕਦਾ ਤੇ ਨਾ ਘਰਦਿਆਂ ਨੂੰ ਕੁਝ ਜਵਾਬ ਦੇ ਸਕਦਾ। ਉੱਤੋਂ ਜਿਹੜੀ ਮੰਮੀ ਨੇ ਸਹੁੰ ਪਾਤੀ ਉਹ ਵੱਖ।